ਮਿੱਤਰੋ, ਆਹ ਚੀਜ਼ ਹੁਣ ਦੇਖਣ ਨੂੰ ਨਹੀਂ ਮਿਲਦੀ ਹੈਗੀ। ਆਪਣਾ ਪੰਜਾਬ ਦਾ ਵਿਰਸਾ ਹੁੰਦਾ ਸੀ ਕਿਸੇ ਟਾਈਮ ਇਹ, ਮਤਲਬ ਦੋ ਬੌਲਦਾਂ ਵਾਲੀ ਜਿਹੜੀ ਰੇਹੜੀ। ਇਹ ਅੱਜ ਕੱਲ੍ਹ ਜਿਹੜੇ ਹੁਣ ਨਵਾਂ ਯੂਥ ਆ ਸਾਡਾ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਇਹਦੇ ਬਾਰੇ। ਤੇ ਬਾਕੀ ਪੁਰਾਣੀਆਂ ਖੁਰਾਕਾਂ ਦੇਖੋ ਖਾਧੀਆਂ ਹੋਈਆਂ। ਦੇਖੋ ਬਾਪੂ ਚੱਕ ਚੱਕ ਕੇ ਮਾਰਦਾ ਨਾ ਡੱਬੇ ਪੂਰੇ। ਇਹ ਹੁੰਦੀਆਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ। ਹਾਂ। ਬਾਪੂ, ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਇਹ, ਹਨਾ? ਆ ਹੁਣ ਗੱਲ ਇਉਂ ਆ ਬਾਬੂ ਜੀ, ਜਿਹੜਾ ਸਾਡਾ ਪੁਰਾਣਾ ਵਿਰਸਾ ਨਾ, ਦੋ ਬੋਲਦਾਂ ਵਾਲੀ ਜਿਹੜੀ ਰੇਹੜੀ ਆ, ਪੰਜਾਬ ਦਾ ਇੱਕ ਇਹ ਸੀਗਾ, ਪਰ ਹੁਣ ਦੇਖਣ ਨੂੰ ਬਹੁਤ ਘੱਟ ਮਿਲਦੀ ਆ ਇਹ।
ਮਿਲਦੀ ਨਹੀਂ ਜੀ ਹੁਣ ਤਾਂ।
ਹੈ ਜੀ?
ਹੁਣ ਨਹੀਂ ਮਿਲਦੀ ਹੈਗੀ।
ਬਿਲਕੁਲ ਬਿਲਕੁਲ।
ਅੱਜ ਕੱਲ੍ਹ ਤਾਂ ਨਵੇਂ ਜਨਰੇਸ਼ਨ ਨਹੀਂ ਕੰਮ ਕਰਦੀ ਹੈਗੀ।
ਨਵੇਂ ਮੁੰਡਿਆਂ ਨੂੰ ਤਾਂ ਅੱਜ ਕੱਲ੍ਹ ਪਤਾ ਹੀ ਨਹੀਂ ਹੋਣਾ ਜੀ।
ਸਾਡੇ ਡਾਕਟਰ ਸਾਹਿਬ ਨੇ ਇਹਨਾਂ ਨਾਲ ਗੱਲ ਕਰ ਲਿਓ।
ਨਹੀਂ, ਮੁੰਡਾ ਇਹ ਵੀ ਫੁਰਤੀ ਮਾਰਦਾ, ਖੁਰਾਕ ਇਹਦੀ ਵੀ ਵਧੀਆ ਖਾਧੀਆਂ ਲੱਗਦੀਆਂ, ਪਰ ਉਮਰ ਦੇ ਹਿਸਾਬ ਨਾਲ ਬਾਪੂ ਦੀਆਂ ਦੇਖ। ਕਿਉਂ ਮੁੰਡਿਓ, ਮੰਨਦੇ ਹੋ? ਅੱਜ ਬਿਲਕੁਲ ਫਰਕ ਆ ਜੀ।
ਪੁਰਾਣੀਆਂ ਖੁਰਾਕਾਂ ਦਾ ਫਰਕ।
ਫਰਕ ਤਾਂ ਪੈਂਦਾ ਜੀ, ਮਤਲਬ ਹਨਾ।
ਅੱਜ ਕੱਲ੍ਹ ਵਾਲੇ ਤਾਂ ਇੰਨੇ
ਬਾਪੂ, ਉਮਰ ਕਿੰਨੀ ਆ? ਇੱਕ ਮਿੰਟ ਜੀ।
70 ਕੁ ਸਾਲ।
ਕਿੰਨੀ? 70 ਸਾਲ ਜੀ?
ਆਹ ਦੇਖ ਲੈ ਯਾਰ ਮੇਰੇ ਕੋਲ।
70 ਸਾਲ ਉਮਰ ਆਈ ਬਾਪੂ ਦੀ।
ਆਹੋ, ਇਹਦੀਆਂ ਫੋਟੋ ਖਿੱਚ।
ਸਤਿ ਸ਼੍ਰੀ ਅਕਾਲ, ਠੀਕ ਹੋ ਜੀ? ਮਿਲਦੇ ਜੀ, ਮੈਨੂੰ ਆ ਵੀਡੀਓ ਬਣਾ ਲੈਣ ਦੋ, ਤੁਹਾਨੂੰ ਵੀ ਫਿਰ ਲਾਉਣੇ ਆ ਗੋਡੀਆਂ ਤੁਹਾਡੇ ਵੀ। ਹੋਰ ਠੀਕ ਹੋ?
ਅੱਜ ਵੀ 50 ਕਿਲੋ ਦਾ ਕੱਟਾ ਚੱਕ ਕੇ ਆਪ ਖੜਦਾ ਬਜ਼ੁਰਗ।
ਨਹੀਂ, ਬਹੁਤ ਵੱਡੀ ਗੱਲ ਆ ਯਾਰ।
ਮੁਲਕ ਦਾ ਕਿਹੜਾ ਪਿੰਡ, ਕਿਹੜਾ?
ਕਲਾੜ ਆ ਬਾਬੇ ਦਾ ਪਿੰਡ।
ਕਲਾੜ ਪਿੰਡ ਆ ਬਾਪੂ ਦਾ, ਹੈ ਜੀ? ਨਹੀਂ, ਬਹੁਤ ਹਿੰਮਤ ਵਾਲੀ ਗੱਲ ਆ ਜੀ।
ਐ ਗੋਡੇ ਗੂਡੇ ਚੱਲਦੇ ਰਹਿੰਦੇ ਨੇ ਜੀ, ਜੇ ਅਗਲਾ ਬਹਿ ਗਿਆ ਫਿਰ ਤਾਂ ਹਾਂ।
ਫਿਰ ਤਾਂ ਗਿਆ ਜੀ।
ਬਹਿ ਗਏ ਸੀ, ਗਏ ਸੀ।
ਦੇਖ ਲਓ ਜੀ, ਲੈ ਵੀ ਅੱਜ ਕੱਲ੍ਹ ਦਾ ਜਿਹੜਾ ਯੂਥ ਆ, ਕਰ ਲਓ ਨੋਟ ਗੱਲ ਇਹ। ਬਾਪੂ ਕਹਿੰਦਾ ਵੀ ਲੋਕਡਾਊਨ 'ਚ ਬਹਿ ਗਏ ਸੀ, ਕਹਿੰਦਾ ਗਏ ਸੀ ਫਿਰ ਜਮਾਂ ਹੀ। ਤੇ ਜੇ ਬੰਦਾ ਇਸ ਤਰ੍ਹਾਂ ਕੰਮ, ਫੁਰਤੀ ਦੇਖੋ ਬਾਪੂ ਦੀ।
ਦੇਖ ਕਿਵੇਂ ਰੱਸੇ ਪਾਉਂਦਾ।
ਇਹ ਮੰਡੀ ਅਹਿਮਦਗੜ੍ਹ 'ਚ ਹੋਰ ਤਾਂ ਨਹੀਂ ਜੀ ਹੋਣੀ ਇਸ ਤਰ੍ਹਾਂ ਦੀ ਰੇਹੜੀ? ਇੱਕੋ ਹੀ ਆ। ਬੱਲੇ।
ਇੱਕੋ ਨਿਸ਼ਾਨੀ ਵੱਜਦੀ ਆ ਕਲਾੜ ਦੀ ਇਹ।
ਕਲਾੜ ਪਿੰਡ ਦੀ ਹੈ ਜੀ?
ਕਲਾੜ ਪਿੰਡ ਦੀ ਇੱਕੋ ਨਿਸ਼ਾਨੀ ਹੈ ਇਹ।
ਕਲਾੜ ਪਿੰਡ ਤੋਂ।
ਹਾਂ, ਕਲਾੜ ਪਿੰਡ ਤੋਂ। ਆਹ ਤੇਰੇ ਸਾਹਮਣੇ ਦੇਖ ਲੈ ਹੁਣ ਬਜ਼ੁਰਗ 70 ਸਾਲ ਦਾ, ਆਪ ਕੱਟੂ, ਆਪ ਪੇਟੀਆਂ, ਆਪ ਪੂਰੇ ਕੱਟੂ ਸਭ।
ਵੱਡੀ ਗੱਲ ਆ ਮਤਲਬ।
ਬਲਦ ਵੀ ਯਾਰ ਪੂਰੇ ਪਏ ਨੇ, ਇਹੋ ਜਿਹੀ ਗੱਲ ਨਹੀਂ।
ਲੱਗੇ ਹੋਏ ਨੇ ਇਹਨਾਂ ਦਾ ਸਟੀਅਰਿੰਗ ਡੋਲਦੀ, ਪਰ ਇਹ ਨਹੀਂ ਡੋਲਦੇ ਦੇ।
ਇਹ ਵੀ
ਸੂਈ ਦੇ ਨੱਕੇ 'ਚ ਵੀ ਕੱਢਣਾ ਚਾਹੇ ਨਾ, ਮੇਰੇ ਹਿਸਾਬ ਨਾਲ ਹੀ ਕੱਢ ਦਿੰਦਾ।
ਓਕੇ।
ਗੱਡੀ ਵਾਲਾ ਕਹੂ ਮੇਰੇ ਤੋਂ ਲੰਘ ਜਾਵੇ, ਕਹਿੰਦਾ ਆਰਾਮ ਨਾਲ ਖੜੇ ਹੋ, ਮੈਂ ਵਿੱਚ ਦੀ ਲੰਘਾ ਦੂੰ। ਅੱਧੀ ਅੱਧੀ ਪੌਣੀ ਪੌਣੀ ਇੰਚ ਦੇ ਵਿੱਚ ਦੀ ਕੱਢ ਦਿੰਦਾ।
ਟੱਚ ਨਹੀਂ ਹੋਣ ਦਿੰਦਾ।
ਟੱਚ ਨਹੀਂ ਹੋਣ ਦਿੰਦਾ, ਦੇਖ ਲੈ।
ਤੁਸੀਂ ਤਾਂ ਫਿਰ ਰੋਜ਼ ਚਲੋ ਉਰੇ ਰਹੇ ਨਾ, ਦੇਖਦੇ ਹੋ।
ਕੋਲੇ ਦੇਖਦੇ ਆ।
ਇਹੀ ਹਾਲ ਆ। ਇੰਨੀ ਜੱਜਮੈਂਟ ਹੈ ਇਹਨੂੰ। ਆ ਬਲਦਾਂ ਨੂੰ ਵੀ ਬੜਾ ਹੱਥ ਲਾ ਕੇ ਤੋਰ ਲੈਣਾ, ਬਸ ਉਹ ਵੀ ਤੁਰੇ ਜਾਂਦੇ ਨੇ।
ਤੱਤਾ ਤੱਤਾ ਕਹਿ ਕੇ ਹਟਾ ਹਟਾ।
ਹਾਂ, ਐਂ ਕਹਿ ਕੇ।
ਆ ਦੋ ਗੱਲਾਂ ਨੇ।
ਲੈ ਵੀ ਮੁੰਡਿਓ, ਦੇਖ ਲਿਓ ਫਿਰ, ਅੱਜ ਕੱਲ੍ਹ ਕਰ ਦਿਓ ਸ਼ੇਅਰ, ਇਹੋ ਜਿਹੀਆਂ ਚੀਜ਼ਾਂ ਕਰਿਆ ਕਰੋ ਸ਼ੇਅਰ। ਐਵੇਂ ਹੀ ਹੋਰ ਹੀ ਉਹ ਲੁੱਚੀਆਂ ਤੀਵੀਆਂ ਜਿਹੀਆਂ ਨੇ ਵੀਡੀਓ ਨੂੰ ਸ਼ੇਅਰ ਕਰੀ ਜਾਂਦੇ ਨੇ। ਅੱਜ ਕੱਲ੍ਹ ਲੋਕ ਲਾਈਕ ਕਰੀ ਜਾਂਦੇ ਆ, ਦੇਖੀ ਜਾਂਦੇ ਨੇ।
ਆ ਬਹਿ ਗਿਆ, ਦੇਖ ਲੈ।
ਇਹ ਲਓ ਬਈ।
ਆ ਦੇ, ਤੱਤਾ ਤੱਤਾ।
ਕਿਉਂ?
ਤੱਤਾ ਤੱਤਾ ਤੇ ਹੱਟਾ ਹੱਟਾ ਦੇ ਬਸ।
ਲਓ ਜੀ।
ਘੰਟਾ ਕਹਿੰਦਾ ਮੇਰੀ ਵੀਡੀਓ ਲੈਂਦੇ।